ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਹੈਗੀ ਆਪਾਂ ਤੁਹਾਡੇ ਨਾਲ ਸੂਟਾਂ ਦੀ ਵੀਡੀਓ ਸ਼ੇਅਰ ਕਰਦੇ ਹੁੰਦੇ ਹਾਂ ਨਾ, ਜਿਹੜੇ ਆਪਣੇ ਬੁਟੀਕ ਤੋਂ ਸੂਟ ਰੈਡੀ ਹੁੰਦੇ ਆ। ਸਿੰਪਲ ਸੂਟ ਤਾਂ ਆਪਣੇ ਕੋਲੇ ਕਾਫੀ ਜ਼ਿਆਦਾ ਜਿਹੜੇ ਹੁੰਦੇ ਰਹਿੰਦੇ ਆ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ। ਤੇ ਦੇਖੋ, ਜਿਹੜੇ ਆਪਣੇ ਥੋੜੇ ਜਿਹੇ ਡਿਜ਼ਾਈਨ ਕੀਤੇ ਹੁੰਦੇ ਆ ਸੂਟ, ਉਹ ਆਪਾਂ ਤੁਹਾਨੂੰ ਦਿਖਾਉਣੇ ਹੁੰਦੇ ਆ ਜ਼ਰੂਰ ਵੀ ਕਿੱਦਾਂ ਤੁਸੀਂ ਆਪਦੇ ਹਲਕੇ ਫੁਲਕੇ ਜਿਹੜੇ ਹੈਗੇ ਨੇ ਡਿਜ਼ਾਈਨ ਤਿਆਰ ਕਰ ਸਕਦੇ ਹੋ ਸੂਟਾਂ ਦੇ ਉੱਪਰ। ਇਹ ਦੇਖੋ, ਇਹ ਸਾਡੇ ਬੁਟੀਕ ਤੋਂ ਹੀ ਰੈਡੀ ਹੋਇਆ ਹੋਇਆ ਸੂਟ ਸੀਗਾ। ਇਹ ਜਿਹੜੀ ਵਰਕ ਹੈਗਾ, ਇਹ ਵੀ ਆਪਣੇ ਬੁਟੀਕ ਤੋਂ ਹੀ ਕਰਵਾਇਆ ਹੋਇਆ ਹੈ, ਆਪਣਾ ਰੈਡੀ ਕਰਵਾਇਆ ਹੋਇਆ ਸੂਟ। ਇਹ ਸਿਲਾਈ ਵੀ ਆਪਾਂ ਨੇ ਕੀਤਾ, ਇਹਨੂੰ ਆਪਾਂ ਕਿੱਦਾਂ ਤਿਆਰ ਕੀਤਾ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਲੈਸੇਜ ਲਾ ਕੇ ਦੇਖੋ ਤਿਆਰ ਕੀਤਾ ਹੋਇਆ ਆਪਾਂ ਨੇ। ਇਹਦੇ ਨਾਲ ਜਿਹੜੀ ਹੈਗੀ ਸੂਟ ਦੀ ਦੁੱਗਣੀ ਫਿਨਿਸ਼ਿੰਗ ਜਿਹੜੀ ਹੈਗੀ ਬਣ ਗਈ ਜੀ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਬਾਹਾਂ ਤੇ ਵੀ ਦਿੱਤੀ ਹੈ ਆਪਾਂ ਨੇ ਲੈਸ, ਗਲੇ ਤੇ ਵੀ ਦਿੱਤੀ ਹੈ। ਦੇਖੋ, ਇਹ ਜਿਹੜੀ ਹੈਗੀ ਪੈਨਲ ਵਾਲੀ ਜਿਹੜਾ ਹੈਗਾ ਵਰਕ ਹੋਇਆ ਹੋਇਆ, ਦੇਖੋ ਬਹੁਤ ਜ਼ਿਆਦਾ ਸੋਹਣਾ ਲੱਗਦਾ। ਗਲੇ ਤੇ ਵੀ ਆਪਣੇ ਲੈਸ ਲਗਾਈ ਹੈ। ਇਹ ਵੀ ਆਪਾਂ ਨੇ ਜਿਹੜੀ ਹੈਗੀ ਗੁੰਮ ਲੈਸ ਲਾਈ ਹੋਈ ਹੈ। ਦੇਖੋ, ਚਾਕਾ ਘੇਰਾ ਸਾਰਾ ਲਾਇਆ ਹੋਇਆ, ਉਹਦੇ ਨਾਲ ਜਿਹੜਾ ਹੈਗਾ ਵਰਕ ਕਰਿਆ ਹੋਇਆ ਵੀ ਬੜਾ ਸੋਹਣਾ ਲੱਗਦਾ ਆ। ਆ ਦੇਖੋ, ਚਾਰ ਚੁਫੇਰੇ ਆਪਾਂ ਨੇ ਲੈਸ ਦੀ ਜਿਹੜੀ ਹੈਗੀ ਫਿਨਿਸ਼ਿੰਗ ਦਿੱਤੀ ਹੈ, ਪਾਈਪਿੰਗ ਵਾਂਗ ਦਿੱਤੀ ਹੈਗੀ, ਅੰਡਰਗਰਾਉਂਡ ਦਿੱਤੀ ਹੈ ਜੀ। ਆ ਦੇਖੋ, ਇਹਦੀ ਹੈਗੀ ਸਲਵਾਰ ਜੀ। ਇਹ ਮੂਰੀ ਵਰਕ ਸੂਟ ਹੈਗਾ ਆ। ਆ ਦੇਖੋ, ਮੂਰੀ ਤੇ ਵੀ ਆਪਾਂ ਨੇ ਜਿਹੜੀ ਹੈਗੀ ਐਦਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੈ ਜੀ। ਦੇਖੋ, ਮੂਰੀ ਵੀ ਜਿਹੜੀ ਹੈਗੀ ਬੜੀ ਸੋਹਣੀ ਤਿਆਰ ਹੋਈ ਹੋਈ ਹੈ। ਆਪਾਂ ਇਹ ਸੂਟ ਆਪਣੇ ਸ਼ਾਪ ਤੋਂ ਹੀ ਜਿਹੜਾ ਹੈਗਾ ਸੇਲ ਹੋਇਆ ਹੋਇਆ ਹੈ। ਤੇ ਜਿਹੜਾ ਹੈਗਾ ਆਪਣੇ ਬੁਟੀਕ ਦਾ ਵਰਕ ਦਿਖਾਉਣੇ ਆ ਜੀ ਤੁਹਾਨੂੰ ਵੀ ਸਾਡੇ ਬੁਟੀਕ ਦਾ ਕਿੱਦਾਂ ਦਾ ਵਰਕ ਹੁੰਦਾ ਆ। ਆ ਦੇਖੋ, ਇਹ ਜਿਹੜਾ ਹੈਗਾ ਦੁਪੱਟਾ, ਇਹ ਆਪਣੇ ਫੁੱਲ ਪਿਓਰ ਤੇ ਜਿਹੜਾ ਹੈਗਾ ਦੁਪੱਟਾ ਰੈਡੀ ਕਰਾਇਆ ਹੋਇਆ। ਜਿੱਦਾਂ ਸ਼ਰਟ ਤੇ ਵਰਕ ਹੈਗਾ, ਉਦਾਂ ਹੀ ਦੁਪੱਟੇ ਤੇ ਹੈਗਾ ਆ। ਇਹ ਜਿਹੜਾ ਹੈਗਾ ਕਾਟਨ ਦਾ ਸੂਟ ਹੈ ਜੀ, ਫੁੱਲ ਪਿਓਰ ਦੇ ਦੁਪੱਟੇ ਦੇ ਉੱਪਰ ਵਰਕ ਹੋਇਆ, ਕੱਟ ਵਰਕ ਹੋਇਆ ਹੋਇਆ। ਦੇਖੋ, ਇੱਧਰ ਆਪਣਾ ਕੱਟ ਵਰਕ ਹੋਇਆ ਹੋਇਆ ਜਿਹੜਾ ਹੈਗਾ ਕੰਨੀਆਂ ਤੇ, ਬਹੁਤ ਜ਼ਿਆਦਾ ਸੋਹਣਾ ਸੂਟ ਲੱਗਦਾ ਆ। ਜਿੱਦਾਂ ਆਪਾਂ ਕਹਿ ਦਈਏ ਮੋਰ ਪੰਖੀ ਕਲਰ ਦੀ ਜਿਹੜੀ ਹੈਗੀ ਦੁਪੱਟਾ ਹੈਗਾ ਆ, ਉਦਾਂ ਦੀ ਹੀ ਆਪਣੀ ਬਾਟਮ ਹੈਗੀ ਆ, ਸਲਵਾਰ। ਇਹ ਆਪਣਾ ਜਿਹੜਾ ਆਪਾਂ ਪੇਠੀਆ ਜਿਹਾ ਕਲਰ ਕਹਿ ਦਈਏ ਹਨਾ, ਇਹ ਜਿਹੜਾ ਹੈਗਾ ਆਪਣਾ ਕਮੀਜ਼ ਦਾ ਹੈਗਾ ਆ। ਬਹੁਤ ਜ਼ਿਆਦਾ ਸੋਹਣਾ ਲੱਗਦਾ ਸੂਟ। ਸਾਡੀ ਤੁਸੀਂ ਸਿਲਾਈ ਚੈੱਕ ਕਰ ਸਕਦੇ ਹੋ ਜਿਹੜਾ ਹੈਗਾ, ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਆਪਣਾ ਲੈਸੇਜ ਦਾ ਕੰਮ ਹੋਇਆ ਹੋਇਆ। ਦੇਖੋ, ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਸਾਰਾ। ਜਿਹੜਾ ਆਪਣੇ ਥ੍ਰੈਡ ਦੀ ਵੀ ਮੈਂ ਤੁਹਾਨੂੰ ਦਿਖਾਵਾਂਗੀ, ਦੇਖੋ ਥ੍ਰੈਡ ਵਰਕ ਕਿੰਨਾ ਸੋਹਣਾ ਹੋਇਆ, ਬਹੁਤ ਫਿਨਿਸ਼ਿੰਗ ਦੇ ਨਾਲ ਆਪਣੇ ਕਾਰੀਗਰਾਂ ਦਾ ਜਿਹੜਾ ਹੈਗਾ ਕੰਮ ਕੀਤਾ ਹੋਇਆ ਹੈਗਾ ਆ। ਕੋਈ ਐਦਾਂ ਨਹੀਂ ਹੈਗਾ ਵੀ ਕਢਾਈ ਖਰਾਬ ਹੋਣ ਵਾਲੀ ਹੈ ਜਾਂ ਕਿੱਦਾਂ ਵੀ। ਇਹਦੇ 'ਚ ਜਿਹੜੇ ਆਪਣੇ ਸੂਟ ਸੇਲ ਕੀਤੇ ਆ, ਨਾਲ ਗਲੇ ਦਾ ਵਰਕ ਵੀ ਕੀਤਾ। ਇਹ ਜਿਹੜੇ ਸੇਲ ਕੀਤੇ ਆ ਜੀ, ਇਹਦੇ ਲੈਂਥ ਦਾ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਇਹਦੇ ਅਸੀਂ ਗਲਾ ਤਾਂ ਕਰਕੇ ਨਹੀਂ ਰਖਵਾਇਆ, ਕੁਛ ਸੂਟ ਆਪਾਂ ਇਸ ਤਰ੍ਹਾਂ ਤਿਆਰ ਕਰਵਾਏ ਸੀਗੇ ਕਿਉਂਕਿ ਇਹਦੀ ਲੈਂਥ ਦੀ ਪ੍ਰੋਬਲਮ ਆਉਂਦੀ ਹੈ। ਜਦੋਂ ਅਸੀਂ ਗਲਾ ਬਣਾ ਲੈਂਦੇ ਹਾਂ, ਉਹਦੀ ਬਿਆਲੀ ਤਰਤਾਲੀ ਇੰਚ ਲੈਂਥ ਰੈਡੀ ਕਰ ਸਕਦੇ ਹਾਂ ਆਪਾਂ, ਉਸ ਤੋਂ ਜ਼ਿਆਦਾ ਨਹੀਂ ਕਰ ਸਕਦੇ।
ਅਗਲਾ ਸੂਟ ਆ ਗਿਆ ਜੀ ਆਪਣਾ ਇਹ ਵਾਲਾ। ਇਹ ਦੇਖੋ, ਪਾਕਿਸਤਾਨੀ ਸੂਟ ਆਪਾਂ ਨੇ ਤਿਆਰ ਕਰਿਆ। ਕੈਮਰਿਕ ਕਾਟਨ ਦਾ ਜਿਹੜਾ ਹੈਗਾ ਸੂਟ ਹੈਗਾ ਆ, ਕੱਪੜਾ ਕੈਮਰਿਕ ਕਾਟਨ ਦਾ ਹੈਗਾ ਜੀ, ਪਿਓਰ ਕੈਮਰਿਕ ਕਾਟਨ ਦਾ ਜਿਹੜਾ ਹੈਗਾ ਕੱਪੜਾ ਹੈਗਾ ਆ। ਜਿਵੇਂ ਲੈਸਾਂ ਵੀ ਲੱਗੀਆਂ ਹੋਈਆਂ ਆਉਂਦੀਆਂ ਹਨ, ਆਪਾਂ ਘਰੇ ਵੀ ਤਿਆਰ ਕਰ ਸਕਦੇ ਹਾਂ ਲੈਸੇਜ ਲਾ ਕੇ, ਤੇ ਇਹ ਲੱਗੀਆਂ ਲਗਾਈਆਂ ਵੀ ਆਉਂਦੀਆਂ ਨੇ, ਕਿਉਂਕਿ ਇਹ ਥੋੜ੍ਹਾ ਜਿਹਾ ਹਿਸਾਬ ਹੀ ਹੁੰਦਾ ਜੀ ਵੀ ਆਪਾਂ ਇਹਦੀ ਲੰਬਾਈ ਜਿਹੜੀ ਹੈਗੀ ਲੈਂਥ ਵਧਾ ਘਟਾ ਸਕਦੇ ਹਾਂ। ਵੀ ਕਈ ਵਾਰੀ ਇਹਦੀ ਲੈਂਥ ਜ਼ਿਆਦਾ ਹੁੰਦੀ ਹੈ, ਕਈ ਵਾਰੀ ਘੱਟ ਹੁੰਦੀ ਹੈ ਜੀ। ਉਹ ਆਪਾਂ ਤੁਹਾਨੂੰ ਸਾਰਾ ਤਰੀਕਾ ਦੱਸਾਂਗੇ ਵੀ ਕਿਹੜੇ ਹਿਸਾਬ ਨਾਲ ਆਪਾਂ ਇਹਦੀ ਲੈਂਥ ਵਧਾ ਘਟਾ ਸਕਦੇ ਹਾਂ। ਵੀਡੀਓ ਨੂੰ ਜਿਹੜਾ ਹੈਗਾ ਸਕਿੱਪ ਨਾ ਕਰਿਓ, ਧਿਆਨ ਨਾਲ ਦੇਖਿਓ ਜੀ, ਸਾਰਾ ਦੱਸਾਂਗੇ ਤੁਹਾਨੂੰ ਆਪਾਂ।
ਲਓ ਜੀ, ਇਹ ਜਿਹੜੀ ਆਪਾਂ ਨੇ ਪੈਨਲ ਲੈਸ ਲੱਗੀ ਹੋਈ ਹੈ ਤੇ ਪੈਨਲ ਲੈਸ ਲੱਗੀ ਹੋਈ ਹੈ ਹਨਾ, ਇਹ ਮੈਂ ਤੁਹਾਨੂੰ ਇਹਦਾ ਦੱਸਦੀ ਹਾਂ ਤਰੀਕਾ। ਜੇ ਤਾਂ ਤੁਸੀਂ ਬਿਲਕੁਲ ਪਤਲਿਆਂ ਦਾ ਸੂਟ ਬਣਾਉਣਾ ਹੈ ਨਾ, ਸਲਿਮ ਜਿਹਿਆਂ ਦਾ ਬਣਾਉਣਾ, ਤਾਂ ਤਾਂ ਤੁਸੀਂ ਇਹ ਸੱਤ ਇੰਚ ਦਾ ਫਰਕ ਰੱਖ ਸਕਦੇ ਹੋ। ਇੱਥੋਂ ਜਦੋਂ ਲਾਉਣਾ ਵਿਚਾਲੋਂ ਸੱਤ ਇੰਚ ਦਾ ਫਰਕ ਰੱਖ ਸਕਦੇ ਹੋ। ਜੇ ਤੁਸੀਂ ਮੀਡੀਅਮ ਸਾਈਜ਼ ਦਾ ਬਣਾਉਣਾ ਤਾਂ ਸਾਢੇ ਸੱਤ ਰੱਖ ਸਕਦੇ ਹੋ। ਜੇ ਜ਼ਿਆਦਾ ਹੈਵੀ ਦਾ ਬਣਾਉਣਾ, ਥੋੜ੍ਹੇ ਜਿਹੇ ਭਾਰੀ ਨੇ ਹੈ ਨਾ ਉਹ, ਤਾਂ ਤੁਸੀਂ ਅੱਠ ਇੰਚ ਦਾ ਰੱਖ ਸਕਦੇ ਹੋ। ਇਹ ਜਿਹੜਾ ਹੈਗਾ ਇੱਥੋਂ ਤੁਸੀਂ ਇਹ ਆਪਦੇ ਹਿਸਾਬ ਨਾਲ ਫਰਕ ਰੱਖ ਸਕਦੇ ਹੋ ਜਿਹੜੀ ਇਹ ਪੈਨਲ ਲੈਸ ਲੱਗਦੀ ਹੈ। ਵੈਸੇ ਇਹ 'ਤੇ ਜਿਹੜੀਆਂ ਹੈਗੀਆਂ ਇਹ ਵਾਲੀਆਂ ਲੈਸਾਂ ਲੱਗੀਆਂ ਲਗਾਈਆਂ ਸੀਗੀਆਂ, ਇਹ ਆਪਾਂ ਨੇ ਕੋਈ ਲੈਸ ਨਹੀਂ ਤਿਆਰ ਕਰੀ ਹੈਗੀ, ਇਹ ਲੱਗੀਆਂ ਹੋਈਆਂ ਸੀਗੀਆਂ। ਇਹਦੀ ਲੰਬਾਈ ਜ਼ਿਆਦਾ ਸੀਗੀ, ਇੱਥੋਂ ਉਤਾਰ ਕੇ ਆਪਾਂ ਨੇ ਦੁਬਾਰਾ ਜ਼ਰੂਰ ਲਾਈਆਂ ਨੇ, ਕਿਉਂਕਿ ਲੈਂਥ ਉਹਨਾਂ ਦੀ ਹੈਗੀ ਸੀਗੀ ਬਿਆਲੀ ਤਰਤਾਲੀ ਇੰਚ, ਇਹਦੀ ਛਿਆਲੀ ਸੰਤਾਲੀ ਇੰਚ ਹੈਗੀ ਤੀ। ਆਪਾਂ ਨੇ ਇਹ ਵਾਲੀ ਸਿਉਣ ਉਧੇੜ ਲਈ ਸੀਗੀ, ਇਹ ਵਾਲੀ ਸਿਉਣ ਉਧੇੜ ਕੇ ਅਲੱਗ ਕਰ ਲਿਆ। ਇੱਥੋਂ ਕੱਪੜਾ ਕਟਿੰਗ ਕਰਕੇ ਜਿੰਨੀ ਉਹਨਾਂ ਦੀ ਲੈਂਥ ਆਉਂਦੀ ਸੀਗੀ ਉੱਥੇ ਆਪਾਂ ਨੇ ਲਾਤਾ। ਦੇਖੋ, ਇਹ ਤੁਸੀਂ ਡਿਜ਼ਾਈਨ ਆਪਦੇ ਆਪ ਤਿਆਰ ਕਰ ਸਕਦੇ। ਇਹ ਜਿਹੜਾ ਉਹਨਾਂ ਦਾ ਇਹ ਡਿਜ਼ਾਈਨ ਦਿੱਤਾ ਹੋਇਆ ਸੀਗਾ, ਇਹ ਬਾਹਾਂ ਵਾਸਤੇ ਦਿੱਤਾ ਹੋਇਆ ਸੀਗਾ, ਇਹ ਬਾਹਾਂ ਵਾਸਤੇ ਦਿੱਤਾ ਹੋਇਆ ਸੀਗਾ। ਇਹ ਆਪਾਂ ਨੇ ਸਲਵਾਰ ਤੇ ਡਿਜ਼ਾਈਨ ਜਿਹੜਾ ਹੈਗਾ ਲਾਤਾ ਉਤਾਰ ਕੇ, ਉਹ ਤੋਂ ਆਪਾਂ ਨੇ ਬਾਹਾਂ ਸਲਵਾਰ ਤੇ ਲਾਤਾ, ਕਿਉਂਕਿ ਸਲਵਾਰ ਦੀ ਮੂਹਰੀ ਤੇ ਬਹੁਤ ਜ਼ਿਆਦਾ ਸੋਹਣਾ ਲੱਗਦਾ। ਇੱਥੇ ਆਪਾਂ ਨੇ ਪੱਟੀ ਲਾਈ ਹੈ, ਬਾਹਾਂ ਆਪਾਂ ਨੇ ਇਸ ਤਰ੍ਹਾਂ ਲੈਸ ਨਾਲ ਤਿਆਰ ਕਰਤੀਆਂ, ਪਾਕਿਸਤਾਨੀ ਬਾਹਾਂ ਤਿਆਰ ਕਰੀਆਂ ਨੇ, ਪਾਕਿਸਤਾਨੀ ਹੀ ਸਲਵਾਰ ਹੈ। ਸਾਰਾ ਸੂਟ ਜਿਹੜਾ ਹੈਗਾ ਪਾਕਿਸਤਾਨੀ, ਦੇਖੋ ਬਿਲਕੁਲ ਲਾਈਟ weight ਜੀ ਸਲਵਾਰ ਹੈ, ਮਸਟਰਡ ਜਿਹਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹ ਵਾਲਾ ਸੂਟ ਬਣਿਆ ਹੋਇਆ। ਵਿਦਆਊਟ ਮੂਹਰੀ ਤੋਂ ਜਿਹੜਾ ਹੈਗਾ ਇਹ ਡਿਜ਼ਾਈਨ ਤਿਆਰ ਕੀਤਾ ਹੋਇਆ। ਇਹਦੇ ਆਪਾਂ ਨੇ ਬੁਕਰਮ ਵਗੈਰਾ ਕੋਈ ਨਹੀਂ ਪਾਈ ਹੋਈ। ਇੱਥੇ ਲੈਸ ਲਾ ਕੇ ਇਹ ਵਾਲੀ ਬਾਹਾਂ ਵਾਲੀ ਪੱਟੀ ਲਾਤੀ, ਕਿਉਂਕਿ ਉਹਨਾਂ ਨੇ ਪਾਕਿਸਤਾਨੀ ਬਾਂਹ ਬਣਵਾਉਣੀ ਸੀਗੀ, ਬਾਂਹ ਲਈ ਇਹ ਪੂਰਾ ਵੀ ਨਹੀਂ ਸੀਗਾ ਆਉਂਦਾ। ਇਹ ਜਿਹੜੀ ਆਪਣੀ ਆਮ ਨੈਰੋ ਜਿਹੀ ਬਾਂਹ ਹੁੰਦੀ ਉਹਦਾ ਬਾਰਡਰ ਦਿੱਤਾ ਹੋਇਆ ਸੀਗਾ ਉਹਨਾਂ ਨੇ, ਤੇ ਬਾਂਹ ਤੇ ਆਪਣਾ ਪੂਰਾ ਨਹੀਂ ਸੀਗਾ ਆਉਣਾ। ਦੇਖੋ, ਬਾਂਹ ਦੀ ਆਪਾਂ ਨੇ ਸਾਢੇ ਅੱਠ ਇੰਚ ਮੂਹਰੀ ਕਰੀ ਹੈ, ਇਹਦੀ ਸੱਤ ਕੁ ਇੰਚ ਮੂਹਰੀ ਹੈਗੀ। ਚਲੋ ਇਹ ਤੇ ਸਰ ਗਿਆ। ਉੱਪਰ ਅਸੀਂ ਨਾਲ ਦੀ ਪੱਟੀ ਲਾਤੀ ਜੀ। ਬਹੁਤ ਸੋਹਣਾ ਸੂਟ ਦੇਖੋ ਬਣ ਕੇ ਰੈਡੀ ਹੋਇਆ। ਪੂਰੇ ਸੂਟ ਦੀ ਜਿਹੜੀ ਹੈਗੀ ਲੁੱਕ ਦਿਖਾਵਾਂਗੇ।
ਕਈ ਵਾਰੀ ਇਹ ਹੁੰਦਾ ਜੀ, ਕੱਪੜਾ ਬਹੁਤ ਸੋਹਣਾ, ਸੂਟ ਬਹੁਤ ਸੋਹਣਾ ਹੁੰਦਾ ਹੈ ਨਾ, ਤੇ ਆਪਣੀ ਲੈਂਥ ਜਾਂ ਤਾਂ ਵੱਧ ਜਾਂਦੀ ਹੈ ਸੂਟ ਦੀ ਜਾਂ ਘਟਦੀ ਹੈ, ਪੂਰਾ ਨਹੀਂ ਆਉਂਦਾ। ਜਿਹੜਾ ਹੈਗਾ ਘਟਾਉਣ ਦਾ ਤਾਂ ਆਪਾਂ ਤੁਹਾਨੂੰ ਤਰੀਕਾ ਦੱਸ ਹੀ ਦਿੱਤਾ, ਆਪਾਂ ਵਧਾਉਣ ਦਾ ਵੀ ਦੱਸਾਂਗੇ ਵੀ ਜੇ ਤੁਹਾਡੀ ਲੈਂਥ ਘਟਦੀ ਹੈ ਤਾਂ ਤੁਸੀਂ ਇੱਥੋਂ ਲੈਸ ਵਾਲੀ ਇੱਕ ਸਟਿਚ ਖੋਲ੍ਹ ਲਓ। ਜੇ ਲੈਂਥ ਘਟਦੀ ਹੈ ਤਾਂ ਇੱਕ ਕਮੀਜ਼ ਨਾਲ ਦੀ ਪੱਟੀ ਹੋਰ ਵਿੱਚ ਪਾ ਦਿਓ ਜੀ, ਫਿਰ ਤੁਸੀਂ ਆਪਦੀ ਲੈਂਥ ਜਿਹੜੀ ਹੈਗੀ ਵਧਾ ਵੀ ਸਕਦੇ ਹੋ।
ਦੇਖੋ, ਬਹੁਤ ਸੋਹਣਾ ਜਿਹੜਾ ਸੂਟ ਬਣ ਕੇ ਤਿਆਰ ਹੋਇਆ। ਬਿਲਕੁਲ ਸਟੇਟ ਜਿਹੜੀ ਹੈਗੀ ਆਪਾਂ ਨੇ ਇਹਦੀ ਸਲਵਾਰ ਬਣਾਈ ਹੈ, ਮੂਹਰੀ ਕਰੀ ਨਹੀਂ। ਲੈਸਿਜ ਲਾ ਕੇ ਇੰਨਾ ਸੋਹਣਾ ਪਾਕਿਸਤਾਨੀ ਸੂਟ ਬਣਿਆ। ਹਿੱਪ ਤੋਂ ਜਿਹੜਾ ਹੈਗਾ ਆਪਾਂ ਨੇ ਲੂਜ ਰੱਖਿਆ ਜੀ, ਕਿਉਂਕਿ ਪਾਕਿਸਤਾਨੀ ਸੂਟ ਜਿਹੜਾ ਹੈਗਾ ਥੋੜ੍ਹਾ ਲੂਜ ਹੀ ਵਧੀਆ ਲੱਗਦਾ। ਬਾਕੀ ਜਿਹੜੇ ਆਪਣੇ ਕਸਟਮਰਾਂ ਦੇ ਕੱਪੜੇ ਆ ਜੀ, ਉਹ ਜਿਹੜੇ ਹੈਗੇ ਸੂਟ ਭੇਜ ਦਿੰਦੇ ਆ, ਡਿਜ਼ਾਈਨ ਜਿਹੜੇ ਹੈਗੇ ਅਸੀਂ ਆਪਣੀ ਮਰਜ਼ੀ ਨਾਲ ਹੀ ਦੇਣੇ ਹੁੰਦੇ ਆ। ਚਲੋ ਇੱਕ ਯਕੀਨ ਜਿਹਾ ਬਣ ਜਾਂਦਾ ਹੈ ਨਾ ਉਹਨਾਂ ਨੂੰ, ਜਿਹੜਾ ਹੈਗਾ ਸਾਡੇ ਤੇ ਵਿਸ਼ਵਾਸ ਹੈਗਾ ਜੀ, ਕਹਿ ਦਿੰਦੇ ਨੇ ਆਪਦੀ ਮਰਜ਼ੀ ਨਾਲ ਜਿੱਦਾਂ ਮਰਜ਼ੀ ਡਿਜ਼ਾਈਨ ਕਰ ਦਿਓ, ਜਿਹੜਾ ਅੱਜ ਕੱਲ੍ਹ ਰਿਵਾਜ ਚੱਲਦਾ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਜਿਹੜੀਆਂ ਭੈਣਾਂ ਘਰ 'ਚ ਸਿਲਾਈ ਕਰਦੀਆਂ ਨੇ ਸਾਰਿਆਂ ਦੀ ਮਦਦ ਹੋ ਸਕੇ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਸ ਤਰ੍ਹਾਂ ਦੀਆਂ ਵੀਡੀਓ ਚਾਹੀਦੀਆਂ ਨੇ। ਆਪਾਂ ਹਰ ਵਕਤ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ ਜੈ।